ਇੱਕ ਮੇਰਾ ਵੀਰ ਭਰਾ ਜਿਹਨੂੰ ਕਮਜ਼ੋਰੀ ਦੀ ਸ਼ਿਕਾਇਤ ਹੈ, ਜਿਹੜਾ ਆਪਣਾ ਪਾਰਟਨਰ ਨੂੰ ਸੈਟੀਸਫਾਈ ਕਰਨ ਦੇ ਕਾਬਲ ਨਹੀਂ ਰਿਹਾ, ਜਿਹਨੂੰ ਈਡੀ ਦੀ ਪ੍ਰੋਬਲਮ ਹੋ ਗਈ, ਜਿਹਨੂੰ ਸਮੇਂ ਦੀ ਸਮੱਸਿਆ ਹੋ ਗਈ, ਜਿਹਨੂੰ ਇਰੈਕਸ਼ਨ ਦਾ ਨੁਕਸ ਪੈ ਗਿਆ, ਉਹ ਕਿਸੇ ਅਖੌਤੀ vaid ਦਾ ਕੁੰਡਾ ਨਾ ਖੜਕਾਏ, ਆਪਣੀ ਮਿਹਨਤ ਦੀ ਜਿਹੜੀ ਕਮਾਈ ਹੈ ਉਹ ਵਿਅਰਥ ਨਾ ਗਵਾਏ ਤੇ ਚੁੱਪ ਕਰਕੇ ਫਾਰਮੂਲਾ ਘਰ ਹੀ ਬਣਾਏ।
ਕਾਲੀ ਚਾਂਦੀ ਵਾਲਾ।
ਹਾਂ, ਘਰ ਹੀ ਬਣਾਏ ਤੇ ਪੂਰਾ ਸੁੱਖ ਪਾਏ। ਇਹਦੇ ਨਾਲ ਦੇਖੋ ਤੁਹਾਨੂੰ ਫਾਇਦੇ ਕਿੰਨੇ ਹੋਣੇ ਨੇ। ਇੱਕ ਤੇ ਜਿਹੜਾ ਤੁਹਾਡਾ ਮਾਮਲਾ ਹੈਗਾ ਜਿਹੜਾ ਪਾਰਟਨਰ ਵਾਲਾ, ਉਹ ਤੁਹਾਡਾ ਗ੍ਰਸਤੀ ਵਾਲਾ ਹੋ ਗਿਆ। ਗ੍ਰਸਤੀ ਰੋਗ ਤੁਹਾਨੂੰ ਤੁਹਾਡੇ ਲਾਗੇ ਬੰਨੇ ਤੁਹਾਡੇ ਆਉਣ ਤੋਂ ਕੋਲ ਡਰੇਗਾ।
ਠੀਕ ਹੈ।
ਠੀਕ ਹੈ ਨਾ? ਤੇ ਦੂਜੇ ਨੰਬਰ ਤੇ ਜਿਹੜਾ ਤੁਹਾਡਾ ਹੈਗਾ ਸਕਿਨ ਵਾਲਾ ਮੈਟਰ, ਸਕਿਨ ਵੀ ਤੁਹਾਡੀ ਗਲੋ ਕਰੇਗੀ। ਤੁਹਾਡਾ ਹਾਰਟ ਵਾਲਾ ਫੰਕਸ਼ਨ ਹੈ, ਉਹ ਵੀ ਤੁਸੀਂ ਬਿਲਕੁਲ ਫੰਕਸ਼ਨ ਪ੍ਰੋਪਰਲੀ ਕਰੋਗੇ। ਤੁਹਾਡਾ ਬਲੱਡ ਪ੍ਰੈਸ਼ਰ ਵੀ ਨਹੀਂ ਵਧਣ ਦੇਗਾ। ਉਹ ਸਾਰੀਆਂ ਚੀਜ਼ਾਂ ਨੂੰ ਨਾ ਇੱਕ ਬਹੁਤ ਪਿਆਰਾ ਸੁਮੇਲ ਹੈ, ਇੱਕ ਟੌਨਿਕ ਹੈ। ਉਹਦੇ ਵਿੱਚ ਇੱਕ ਕੈਮੀਕਲ ਵੀ ਪਾਇਆ ਜਾਂਦਾ ਜਿਹੜਾ ਕਿ ਆਮ ਚੀਜ਼ ਦੇ ਵਿੱਚ, ਕਿਸੇ ਅੰਗੂਰ ਦੇ ਵਿੱਚ ਨਹੀਂ ਪਾਇਆ ਜਾਂਦਾ, ਜਿਹਦੇ ਨਾਲ ਇੱਕ ਜਿਹੜੀ ਇਰੈਕਸ਼ਨ ਦੀ ਪ੍ਰੋਬਲਮ ਹੈ, ਜਿਹਨੂੰ ਈਡੀ ਕਹਿ ਦਿੰਦੇ ਆਪਾਂ ਅਕਸਰ, ਇਹ ਇਨਕਰੀਜ਼ ਕਰਦਾ ਬਲੱਡ ਫਲੋ।
ਠੀਕ ਹੈ।
ਬਲੱਡ ਫਲੋ ਜਦੋਂ ਇਨਕਰੀਜ਼ ਹੋਏਗਾ, ਤੁਹਾਡੀ ਕਿਸੇ ਵੀ ਪਾਰਟ ਆਫ ਬਾਡੀ, ਜਿਹੜੇ ਤੁਹਾਡੇ ਪ੍ਰਾਈਵੇਟ ਆਰਗਨ ਨੇ, ਉਹਨਾਂ ਦੇ ਵਿੱਚ ਪ੍ਰੋਪਰ ਬਲੱਡ ਆਏਗਾ, ਤੁਹਾਨੂੰ ਕਦੀ ਵੀ ਈਡੀ ਦੀ ਸਮੱਸਿਆ ਨਹੀਂ ਆਏਗੀ।